Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਲੱਗੇ ਹਾਂ ਕਣਕ ਨੂੰ ਜਿਹੜਾ ਪਹਿਲਾ ਪਾਣੀ ਲਾਉਣ। ਪਹਿਲਾ ਪਾਣੀ ਆਪਾਂ ਅੱਜ ਸਟਾਰਟ ਕਰਤਾ, ਐਤਵਾਰ ਦਾ ਦਿਨ ਹੈ ਤੇ 826 ਵੈਰਾਈਟੀ ਆ। ਤਕਰੀਬਨ ਅੱਜ ਇੱਕ ਮਹੀਨੇ ਤੋਂ ਇੱਕ ਦਿਨ ਉੱਤੇ ਹੋ ਗਈ ਆ, 31 ਦਿਨ ਦੀ ਜਿਹੜੀ ਆਪਣੀ ਕਣਕ ਇਹ ਹੋ ਗਈ ਆ ਤੇ ਇਹਨੂੰ ਆਪਾਂ ਜਿਹੜਾ ਪਾਣੀ ਆ ਅੱਜ ਸ਼ੁਰੂ ਕਰਤਾ। ਪਰ ਆਪਾਂ ਵੀਡੀਓ 'ਚ ਪਾਣੀ ਦੀ ਗੱਲ ਨਹੀਂ ਕਰਨੀ, ਗੱਲ ਕਰਨੀ ਆ ਆਪਾਂ ਵੀ ਜਿਹੜਾ ਯੂਰੀਆ ਪ੍ਰੋਪਰ ਰਿਜ਼ਲਟ ਆਪਾਂ ਨੂੰ ਕਣਕ ਦੇ ਵਿੱਚ ਕਦੋਂ ਦਿੰਦਾ, ਵੀ ਪਾਣੀ ਦੇ ਮੂਹਰੇ ਪਾ ਕੇ ਫਾਇਦਾ ਯੂਰੀਆ ਜਾਂ ਆਪਾਂ ਪਾਣੀ ਲਾਉਣ ਤੋਂ ਬਾਅਦ ਪਾਈਏ, ਵੀ ਜਿਹਦਾ ਆਪਾਂ ਨੂੰ ਐਨ ਪੂਰਾ ਵਧੀਆ ਟੌਪ ਦਾ ਰਿਜ਼ਲਟ ਮਿਲੇ, ਜਿਹੜੀ ਕਣਕ ਆਪਣੀ ਕਣਕ ਵੀ ਪੂਰੀ ਹਰੀ ਭਰੀ ਰਹੇ ਤੇ ਕਣਕ ਬਿਲਕੁਲ ਵੀ ਜਿਹੜਾ ਪੀਲਾਪਣ ਨਾ ਦਿਖਾਵੇ। ਕਿਉਂਕਿ ਪਹਿਲਾਂ ਅਸੀਂ ਵੀ ਇਹ ਚੀਜ਼ ਕਰਦੇ ਰਹੇ ਹਾਂ ਵੀ ਜਦੋਂ ਆਪਾਂ 5-6 ਸਾਲ ਤੋਂ ਸੰਕੋਰ ਪਾਉਣ ਲੱਗੇ ਹਾਂ, ਉਦੋਂ ਤੋਂ ਸਾਨੂੰ ਜਿਹੜਾ ਯੂਰੀਆ ਦਾ ਰਿਜ਼ਲਟ ਦਾ ਪਤਾ ਲੱਗਿਆ। ਕੰਮ ਅਸੀਂ ਗੁੱਲੀ ਡੰਡੇ ਦਾ ਕਰਨਾ ਸੀਗਾ ਖਤਮ, ਪਰ ਨਾਲ ਦੀ ਨਾਲ ਆਪਾਂ ਨੂੰ ਜਿਹੜਾ ਸੰਕੋਰ ਪਾਉਣ ਕਰਕੇ ਗਿੱਲੇ ਦੇ ਵਿੱਚ ਸੰਕੋਰ ਪਾਉਣੀ, ਜਦੋਂ ਆਪਾਂ ਨੂੰ ਦੱਸਿਆ ਇੱਕ ਦੋ ਬੰਦਿਆਂ ਨੇ ਵੀ ਗਿੱਲੇ ਦੇ ਵਿੱਚ ਪ੍ਰੋਪਰ ਰਿਜ਼ਲਟ ਦਿੰਦੀ, ਜਿਨ੍ਹਾਂ ਨੇ ਪਹਿਲਾਂ ਤਜਰਬਾ ਕਰਿਆ ਸੀ, ਉਹਦੇ ਤੋਂ ਬਾਅਦ ਆਪਾਂ ਨੂੰ ਜਿਹੜਾ ਇਹਦਾ ਯੂਰੀਆ ਦਾ ਰਿਜ਼ਲਟ ਵੀ ਆਪਾਂ ਨੂੰ ਪੂਰਾ ਵਧੀਆ ਮਿਲਣ ਲੱਗ ਗਿਆ। ਕਿਉਂਕਿ ਪਹਿਲਾਂ ਅਸੀਂ ਕਰਦੇ ਕੀ ਹੁੰਦਾ ਸੀ, ਜਦੋਂ ਪਾਣੀ ਲਾਉਣਾ, ਪਾਣੀ ਤੋਂ 2 ਜਾਂ 3 ਦਿਨ ਪਹਿਲਾਂ ਸੁੱਕੇ ਦੇ ਵਿੱਚ ਜਿਹੜਾ ਮੂਹਰੇ ਯੂਰੀਆ ਖਿਲਾਰ ਕੇ ਨਾਲ ਦੀ ਨਾਲ ਜਿਹੜਾ ਦੂਜੇ ਜਾਂ ਤੀਜੇ ਦਿਨ ਪਾਣੀ ਲਾਉਣਾ ਸ਼ੁਰੂ ਕਰ ਦਿੰਦੇ ਸੀ। ਜਦੋਂ ਪਾਣੀ ਲਾਉਂਦੇ ਸੀ, ਉਹਦੇ ਤੋਂ ਇੱਕਦਮ ਬਾਅਦ ਕਣਕ ਜਿਹੜੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ, ਫਿਰ ਭੱਜਦੇ ਸੀ ਬਾਜ਼ਾਰ ਨੂੰ। ਬਾਜ਼ਾਰ 'ਚ ਜਾ ਕੇ ਦੁਕਾਨ ਵਾਲੇ ਨੂੰ ਪੁੱਛਣਾ ਵੀ ਬਾਈ ਇੱਦਾਂ ਇੱਦਾਂ ਕਣਕ ਨੂੰ ਪਾਣੀ ਲਾਇਆ, ਬਹੁਤ ਪੀਲੀ ਹੋ ਗਈ, ਕੀ ਪਾਈਏ? ਤੇ ਉਹਨੇ ਫਿਰ ਆਪਣੇ ਹਿਸਾਬ ਨਾਲ ਜਿਹੜਾ ਭਰ ਦੇਣਾ ਥੈਲਾ ਵੀ ਆਹ ਪਾ ਦਿਓ, ਉਹ ਪਾ ਦਿਓ, ਤੇ ਲਿਆ ਕੇ ਪਾਉਂਦੇ ਵੀ ਰਹੇ ਹਾਂ, ਕਿਉਂਕਿ ਉਦੋਂ ਇੰਨਾ ਪਤਾ ਨਹੀਂ ਸੀ ਹੁੰਦਾ। ਤੇ ਹੌਲੀ ਹੌਲੀ ਜਦੋਂ ਬੰਦਾ ਕੰਮ ਕਰਦਾ, ਉਦੋਂ ਤੋਂ ਫਿਰ ਤਜਰਬਾ ਹੋਣਾ ਸ਼ੁਰੂ ਹੁੰਦਾ ਤੇ ਆਪਾਂ ਨੂੰ ਹੌਲੀ ਹੌਲੀ ਪਤਾ ਲੱਗਦਾ ਵੀ ਕਿਹੜੀ ਚੀਜ਼ ਨੇ ਕਦੋਂ ਕੰਮ ਵਧੀਆ ਕਰਨਾ, ਕਦੋਂ ਨਹੀਂ ਕਰਨਾ। ਯੂਰੀਆ ਦਾ ਸਾਨੂੰ ਪਹਿਲਾਂ ਯੂਰੀਆ ਦਾ ਪਤਾ ਸਭ ਨੂੰ ਵੀ ਫਸਲ ਦੇ ਵਿੱਚ ਪਾਉਣਾ, ਪਰ ਇਹ ਨਹੀਂ ਪਤਾ ਵੀ ਇਹਨੇ ਕੰਮ ਕਦੋਂ ਕਰਨਾ ਵਧੀਆ ਤਰੀਕੇ ਨਾਲ, ਆਪਾਂ ਨੂੰ ਜਿਹੜਾ ਇਹਦਾ ਰਿਜ਼ਲਟ ਆ 100% ਕਦੋਂ ਮਿਲਣਾ। ਕਿਉਂਕਿ ਜੇ ਆਪਾਂ ਸੁੱਕੇ ਦੇ ਵਿੱਚ ਯੂਰੀਆ ਪਾਉਂਦੇ ਆ, ਸੁੱਕੇ ਦੇ ਵਿੱਚ ਯੂਰੀਆ ਪਾਉਣ ਨਾਲ ਇੱਕਦਮ ਜਦੋਂ ਪਾਣੀ ਲਾਉਂਦੇ ਆ, ਯੂਰੀਆ ਜਿਹੜੀ ਲੀਚ ਡਾਊਨ ਹੋ ਕੇ ਖਤਮ ਹੋ ਜਾਂਦੀ ਆ, ਆਪਣੇ ਪੱਲੇ ਕੁਝ ਨਹੀਂ ਪੈਂਦਾ ਹੈਗਾ, ਆਪਣੇ ਪੈਸੇ ਵੀ ਬਰਬਾਦ, ਆਪਣਾ ਇੱਕ ਕੱਟਾ ਵੀ ਬਰਬਾਦ। ਕਿਉਂਕਿ ਜਿਹੜਾ ਯੂਰੀਆ ਦਾ ਮੇਨ ਕੰਮ ਆ, ਉਹ ਹੁੰਦਾ ਬੂਟੇ ਨੂੰ ਨਾਈਟ੍ਰੋਜਨ ਪ੍ਰਦਾਨ ਕਰਾਉਣਾ। ਜੇ ਬੂਟੇ ਦੇ ਵਿੱਚ ਨਾਈਟ੍ਰੋਜਨ ਵਧੂਗੀ, ਬੂਟੇ ਨੂੰ ਜਿਹੜੀ ਭੋਜਨ ਬਣਾਉਣ 'ਚ ਭੋਜਨ ਉਹਦੀ ਕਿਰਿਆ ਹੈ ਉਹ ਪ੍ਰੋਪਰ ਕੰਮ ਕਰੂਗੀ। ਕਿਉਂਕਿ ਬੂਟੇ ਦੇ ਜਿਹੜੇ ਪੱਤੇ ਹੁੰਦੇ ਆ, ਉਹ ਹੁੰਦੇ ਆ ਸੋਲਰ ਪੈਨਲ ਦੀ ਤਰ੍ਹਾਂ। ਜਿੱਦਾਂ ਸੋਲਰ ਪੈਨਲ ਧੁੱਪ ਤੋਂ ਆਪਾਂ ਨੂੰ ਐਨਰਜੀ ਬਣਾ ਕੇ ਦਿੰਦਾ, ਬਿਜਲੀ ਬਣਾ ਕੇ ਦਿੰਦਾ, ਉੱਦਾਂ ਹੀ ਜਿਹੜਾ ਇਹਦੇ ਵਿੱਚ ਛੋਟੇ ਛੋਟੇ ਸੈੱਲ ਹੈ, ਸੋਲਰ ਪੈਨਲ ਦੀ ਤਰ੍ਹਾਂ ਕੰਮ ਕਰਕੇ ਜਿਹੜੇ ਬੂਟੇ ਨੂੰ ਉਹਨਾਂ ਨੇ ਖੁਰਾਕ ਬਣਾ ਕੇ ਦੇਣੀ ਹੁੰਦੀ ਆ। ਪਰ ਖੁਰਾਕ ਬਣਾ ਕੇ ਉਦੋਂ ਦੇਣੀ ਹੁੰਦੀ ਜੇ ਬੂਟੇ ਦੇ ਵਿੱਚ ਪ੍ਰੋਪਰ ਜਿਹੜੀ ਕਲੋਰੋਫਿਲ ਹੋਊਗੀ। ਜਦੋਂ ਪਾਣੀ ਲੱਗ ਜਾਂਦਾ, ਆਪਾਂ ਸੁੱਕੇ ਦੇ ਵਿੱਚ ਯੂਰੀਆ ਖਿਲਾਰਤੀ, ਉਹਨੇ ਕੰਮ ਨਹੀਂ ਕਰਨਾ ਹੈਗਾ, ਬੂਟੇ ਨੂੰ ਜਿਹੜੀ ਕਲੋਰੋਫਿਲ ਦੀ ਘਾਟ ਆ ਜਾਣੀ, ਜਿਹਦੇ ਕਰਕੇ ਬੂਟਾ ਮੁੱਖ ਤੌਰ 'ਤੇ ਪੀਲਾ ਪੈ ਜਾਂਦਾ। ਮੇਨ ਕਾਰਨ ਤਾਂ ਇਹੀ ਹੁੰਦਾ। ਫਿਰ ਜਦੋਂ ਬੂਟਾ ਪੀਲਾ ਪੈ ਜਾਂਦਾ, ਆਪਾਂ ਬੜੀਆਂ ਚੀਜ਼ਾਂ ਲਿਆ ਕੇ, ਕੋਈ ਕਹਿੰਦਾ ਵੀ ਜ਼ਿੰਕ ਦੀ ਸਪਰੇਅ ਕਰ ਦਿਓ, ਕੋਈ ਆਹ ਕਰ ਦਿਓ। ਦੇਖੋ, ਸਪਰੇਅ ਜੇ ਆਪਾਂ ਨੂੰ ਪ੍ਰੋਪਰ ਘਾਟ ਪਤਾ ਹੋਊਗੀ, ਉਹਦੇ ਹਿਸਾਬ ਨਾਲ ਜੇ ਆਪਾਂ ਉਹਦੀ ਰਿਕੁਆਇਰਮੈਂਟ ਨੂੰ ਪੂਰੀ ਕਰ ਦਈਏ ਤਾਂ ਕੰਮ ਹਰ ਇੱਕ ਚੀਜ਼ ਵਧੀਆ ਕਰਦੀ ਆ, ਪਰ ਉਹ ਚੀਜ਼ ਦਾ ਟਾਈਮ ਹੁੰਦਾ। ਪਰ ਜਿਹੜੀ ਯੂਰੀਆ ਜੇ ਆਪਾਂ ਪਾਣੀ ਲਾਉਣ ਤੋਂ 3 ਜਾਂ 4 ਦਿਨ ਬਾਅਦ ਪਾਈਏ ਗਿੱਲੇ ਦੇ ਵਿੱਚ, ਉਹਦਾ ਇੰਨਾ ਕੁ ਵਧੀਆ ਰਿਜ਼ਲਟ ਆ ਵੀ ਤੁਸੀਂ ਸੋਚ ਨਹੀਂ ਸਕਦੇ।
ਇੱਕ ਤਾਂ ਤੁਹਾਡਾ ਜਿੱਥੇ ਪਹਿਲਾਂ ਯੂਰੀਆ ਦਾ ਤੁਸੀਂ ਸੁੱਕੇ ਦੇ ਵਿੱਚ ਪਾ ਕੇ ਇੱਕ ਇੱਕ ਕੱਟਾ ਬਰਬਾਦ ਕਰ ਲਿਆ, ਨਾਲ ਲੇਬਰ ਖਰਾਬ ਕਰ ਲਈ, ਉਹਦੇ ਪੈਸੇ ਖਰਾਬ ਕਰ ਲਏ, ਇੱਕ ਤਾਂ ਆਪਣਾ ਉਹ ਬਚਾਅ ਹੋ ਜਾਣਾ ਅਤੇ ਦੂਜਾ ਆਪਾਂ ਨੂੰ ਜਿਹੜਾ ਰਿਜ਼ਲਟ ਆ 100% ਮਿਲ ਜਾਣਾ। ਕਿਉਂਕਿ ਪਹਿਲਾਂ ਜਦੋਂ ਅਸੀਂ ਸੁੱਕੇ ਦੇ ਵਿੱਚ ਯੂਰੀਆ ਪਾਉਂਦੇ ਹੁੰਦੇ ਸੀ, ਉਹਦੇ ਤੋਂ ਬਾਅਦ ਅਸੀਂ ਇੱਕਦਮ ਜਦੋਂ ਗੁੱਲੀ ਡੰਡੇ ਦੀ ਫਿਰ ਸਪਰੇਅ ਕਰਨੀ, ਦੂਜਾ ਜਿਹੜੀ ਸਪਰੇਅ ਨੇ ਵੀ ਥੋੜ੍ਹਾ ਜਿਹਾ ਅਸਰ ਕਰ ਦੇਣਾ ਅਤੇ ਕਣਕ ਨੇ ਐਨ ਬਿਲਕੁਲ ਡੱਡੂ ਵਾਂਗੂ ਹੋ ਜਾਣਾ ਅਤੇ ਫਸਲ ਐਨ ਪੂਰੀ ਮਤਲਬ ਕਿ ਬੁਰੀ ਲੱਗਣੀ ਵੀ ਹਾਂ ਯਾਰ ਹੁਣ ਇਹ 'ਚ ਕੀ ਪਾਈਏ ਵੀ ਜਿਹੜੀ ਆਪਣੀ ਫਸਲ ਵਧੀਆ ਹੋ ਜਾਵੇ। ਪਰ ਹੁਣ 5-6 ਸਾਲ ਤੋਂ ਜਦੋਂ ਤੋਂ ਸੰਕੋਰ ਪਾਉਣ ਲੱਗਿਆ ਸੀ, ਸੰਕੋਰ ਦੇ ਨਾਲ ਆਪਾਂ ਯੂਰੀਆ ਪਾਉਣਾ ਪੈਂਦਾ ਗਿੱਲੇ ਦੇ ਵਿੱਚ, ਉਹਦਾ ਡਬਲ ਰਿਜ਼ਲਟ ਇੰਨਾ ਕੁ ਵਧੀਆ ਮਿਲ ਜਾਂਦਾ। ਇੱਕ ਤਾਂ ਗੁੱਲੀ ਡੰਡੇ ਦਾ ਜਿਹੜਾ ਕੰਟਰੋਲ ਆ ਬਿਲਕੁਲ ਸਸਤੇ ਦੇ ਵਿੱਚ ਹੋ ਜਾਂਦਾ, ਦੂਜਾ ਗਿੱਲੇ ਦੇ ਵਿੱਚ ਯੂਰੀਆ ਪਾ ਕੇ ਆਪਾਂ ਨੂੰ ਅਕਲ ਆ ਗਈ ਵੀ ਜਿਹੜਾ ਯੂਰੀਆ ਗਿੱਲੇ ਦੇ ਵਿੱਚ ਪਾ ਕੇ ਜਿਹੜਾ ਵਧੀਆ ਕੰਮ ਕਰਦਾ, ਪੂਰਾ ਟੌਪ ਦਾ ਕੰਮ ਕਰਦਾ। ਬੇਸ਼ੱਕ ਤੁਸੀਂ ਸੰਕੋਰ ਨਹੀਂ ਵੀ ਪਾਉਣੀ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਜਿਹੜਾ ਯੂਰੀਆ ਜਦੋਂ ਪਾਣੀ ਲੱਗ ਗਿਆ, ਜੇ 5 ਜਾਂ 6 ਦਿਨ ਬਾਅਦ ਗਿੱਲੇ ਦੇ ਵਿੱਚ ਪਾਓ ਤਾਂ ਉਹਦਾ ਇੰਨਾ ਕੁ ਵਧੀਆ ਰਿਜ਼ਲਟ ਮਿਲਣਾ ਕਿ ਤੁਹਾਨੂੰ ਜਿਹੜੇ ਉਹਦੇ ਬਾਅਦ ਵੀ ਮੰਨ ਕੇ ਚਲੋ ਵੀ 2 ਕੱਟੇ ਤੁਹਾਡੇ ਯੂਰੀਏ ਦੇ ਬਚ ਜਾਣੇ ਜਿਹੜੇ ਤੁਸੀਂ ਬਰਬਾਦ ਕਰ ਲੈਣੇ ਆ। ਕਿਉਂਕਿ ਆਪਾਂ ਅਕਸਰ ਕਰਦੇ ਕੀ ਆ ਵੀ ਜਦੋਂ ਪਹਿਲਾ ਪਾਣੀ ਲਾਉਣਾ ਉਹਦੇ ਸੁੱਕੇ 'ਚ ਯੂਰੀਆ ਪਾਤੀ, ਉਹਦੇ ਤੋਂ ਬਾਅਦ ਅਗਲੀ ਯੂਰੀਆ ਆਪਾਂ ਉਦੋਂ ਲੈ ਜਾਂਦੇ ਵੀ ਜਦੋਂ ਆਪਣਾ ਕਣਕ ਦੇ ਵਿੱਚ ਜਦੋਂ ਪੈਰ ਖੜ੍ਹਾ ਹੋ ਜਾਂਦਾ, ਉਦੋਂ ਤੱਕ ਜਿਹੜਾ ਬੂਟੇ ਵਿੱਚ ਜਿਹੜੀ ਲੋੜ ਹੁੰਦੀ ਹੈ ਨਾਈਟ੍ਰੋਜਨ ਦੀ, ਉਹਦਾ ਟਾਈਮ ਬਹੁਤ ਜ਼ਿਆਦਾ ਲੰਬਾ ਲੰਘ ਜਾਂਦਾ, ਬੂਟਾ ਘੱਟ ਭੋਜਨ 'ਤੇ ਗੁਜ਼ਾਰਾ ਕਰਨ ਪਰ ਮਜਬੂਰ ਹੋ ਜਾਂਦਾ। ਤਕਰੀਬਨ ਕਣਕ ਪਹੁੰਚ ਜਾਂਦੀ ਆਪਣੀ 50-55 ਦਿਨ 'ਤੇ ਆਪਾਂ ਜਿਹੜੀ ਦੂਜੀ ਡੋਜ਼ ਆ ਜਿਹੜੀ ਯੂਰੀਏ ਦੀ ਪਾਉਂਦੇ ਹਾਂ। ਪਹਿਲੀ ਆਪਾਂ ਪਾ ਦਿੰਦੇ ਹਾਂ ਉਹੀ ਜਦੋਂ ਪਾਣੀ ਤੋਂ ਮੂਹਰੇ ਜਾਂ 28 ਜਾਂ 30 ਦਿਨਾਂ 'ਤੇ, ਫਿਰ ਵੀ ਆਪਾਂ ਪੈਰ ਖੜ੍ਹਾ ਤੱਕ 15 ਜਾਂ 20 ਦਿਨ ਲੰਘਾ ਦਿੰਦੇ ਹਾਂ। ਬਾਕੀ ਮੌਸਮ 'ਤੇ ਡਿਪੈਂਡ ਕਰਦਾ, ਜੇ ਕੋਈ ਬਾਰਿਸ਼ ਬੂਰਸ਼ ਪੈ ਜਾਵੇ ਜਾਂ ਮੌਸਮ 'ਚ ਜ਼ਿਆਦਾ ਧੁੰਦ ਪੈ ਜਾਵੇ, ਆਪਾਂ ਜਿਹੜਾ ਟਾਈਮ ਹੋਰ ਵੀ ਜ਼ਿਆਦਾ ਲੰਘ ਜਾਂਦਾ, ਜਿਹਦੇ ਕਰਕੇ ਆਪਣਾ ਜਿਹੜਾ ਫਸਲ ਦਾ ਨੁਕਸਾਨ, ਅੱਗੇ ਜਾ ਕੇ ਜਿਹੜਾ ਝਾੜ ਦਾ ਨੁਕਸਾਨ ਉਹ ਹੋ ਜਾਂਦਾ। ਝਾੜ 'ਤੇ ਜਿਹੜਾ ਹੁਣ ਮੈਨੇਜਮੈਂਟ ਆ ਜਿਹੜੀ ਆਪਣੀ ਪਹਿਲੀ ਯੂਰੀਏ ਦੀ ਆ, ਇਹ ਜੇ ਆਪਾਂ ਵਧੀਆ ਕਰ ਲਈਏ, ਵਿੱਚ ਵਾਲੀ ਜਿਹੜੀ ਇੱਕ ਦੋ ਡੋਜ਼ਾਂ ਆਪਾਂ ਪਾਉਣੀਆਂ ਉਹ ਚਲੋ 5-7 ਦਿਨ ਆਪਾਂ ਇੱਧਰ ਉੱਧਰ ਕਰ ਲਈ, ਉਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਜਿਹੜੀ ਪਹਿਲੀ ਯੂਰੀਆ ਜੇ ਵਧੀਆ ਤਰੀਕੇ ਨਾਲ ਫਸਲ ਨੂੰ ਜਿਹੜੀ ਨਾਈਟ੍ਰੋਜਨ ਮਿਲ ਜਾਵੇ, ਉਹਦੇ ਨਾਲ ਤਾਂ ਇੱਕ ਤਾਂ ਆਪਣੀ ਜਿਹੜੀ ਪ੍ਰੋਪਰ ਨਾਈਟ੍ਰੋਜਨ ਮਿਲੂਗੀ, ਖਾਦ ਖੁਰਾਕ ਉਹਨੂੰ ਪੂਰੀ ਮਿਲੂਗੀ, ਉਹਦੇ ਨਾਲ ਜਿਹੜਾ ਉਹਦੇ ਜੜ੍ਹਾਂ ਦਾ ਵਿਕਾਸ ਵੀ ਹੋ ਜਾਂਦਾ ਜਦੋਂ ਪੌਦੇ ਨੂੰ ਭੋਜਨ ਪੂਰਾ ਮਿਲਣਾ, ਕਿਉਂਕਿ ਬੂਟੇ ਨੇ ਭੋਜਨ ਦੋ ਪਾਸਿਓਂ ਲੈਣਾ ਹੁੰਦਾ, ਜ਼ਮੀਨ 'ਚੋਂ ਅਤੇ ਧੁੱਪ ਤੋਂ। ਜਦੋਂ ਬਾਹਰ ਮੌਸਮ ਖਰਾਬ ਹੋ ਜਾਂਦਾ, ਧੁੰਦਾਂ ਪੈ ਜਾਂਦੀਆਂ, ਉਦੋਂ ਜਿਹੜਾ ਬੂਟਾ ਜਿਹੜਾ ਆਪਣਾ ਉਹਦੀਆਂ ਜੜ੍ਹਾਂ ਰੂਟਸ ਹੈ ਉਹਦੇ ਸੈੱਲ ਕੰਮ ਜਿਹੜੇ ਜ਼ਿਆਦਾ ਕਰਨ ਲੱਗ ਜਾਂਦੇ, ਫਿਰ ਉਹ ਜ਼ਮੀਨ ਦੇ ਵਿੱਚ ਜਿਹੜੀਆਂ ਆਪਣੀਆਂ ਖਾਦ ਖੁਰਾਕਾਂ ਉਹ ਲੈਣੀਆਂ ਸ਼ੁਰੂ ਕਰ ਦਿੰਦਾ। ਸੋ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਜਿਹੜੀਆਂ ਪਹਿਲਾਂ ਹੀ ਫਸਲ ਨੂੰ ਆਪਾਂ ਝਟਕਾ ਨਾ ਲੱਗਣ ਦਈਏ, ਫਸਲ ਦੀ ਜਿਹੜਾ ਪਹਿਲਾ ਪਾਣੀ ਆ, ਪਹਿਲੇ ਪਾਣੀ ਦੀ ਮੈਨੇਜਮੈਂਟ, ਉੱਥੇ ਜਿਹੜਾ ਯੂਰੀਆ ਆਪਾਂ ਪਹਿਲਾ ਪਾਣੀ ਲਾ ਕੇ 4 ਜਾਂ 5 ਦਿਨ ਬਾਅਦ ਜੇ ਯੂਰੀਆ ਪਾ ਦਈਏ, ਬਹੁਤ ਵਧੀਆ ਰਿਜ਼ਲਟ ਆ। ਬਾਕੀ ਦੇਖੋ ਹਰ ਬੰਦਾ ਸੋਚਦਾ ਵੀ ਆਪਾਂ ਗਿੱਲੇ ਦੇ ਵਿੱਚ ਯਾਰ ਕਿਹੜਾ ਫਿਰੂਗਾ, ਵੀ ਆਪਾਂ ਸੁੱਕੇ ਦੇ ਵਿੱਚ ਕੰਮ ਨਿਬੇੜ ਦਈਏ, ਪਰ ਸੁੱਕੇ ਦੇ ਵਿੱਚ ਯੂਰੀਆ ਪਾ ਕੇ ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹਦਾ 1-2% ਹੀ ਮਿਲਣਾ, ਉਹ ਵੀ ਸ਼ਾਇਦ ਨਾ ਮਿਲੇ, ਅਤੇ ਆਪਣਾ ਜਿਹੜਾ ਇੱਕ ਇੱਕ ਗੱਟਾ ਅਤੇ ਲੇਬਰ ਆਪਣੀ ਖਰਾਬ ਆ। ਉਹਦੇ ਤੋਂ ਬਾਅਦ ਆਪਾਂ ਜਦੋਂ ਤੱਕ ਪੈਰ ਖੜ੍ਹਾ ਨਹੀਂ ਹੁੰਦਾ ਉਦੋਂ ਤੱਕ ਆਪਾਂ ਵੇਟ ਕਰੀ ਜਾਂਦੇ ਹਾਂ, ਵੀ ਸੋਚਦੇ ਵੀ ਆਪਾਂ ਚਲੋ ਹੁਣ ਜਿਹੜੀ ਦੂਜੀ ਡੋਜ਼ ਆ ਉਹਦੇ ਵਿੱਚ ਫਿਰ ਆਪਾਂ ਬੜੀਆਂ ਚੀਜ਼ਾਂ ਲਿਆ ਕੇ ਰਲਾ ਕੇ ਵਿੱਚ ਹੀ ਆਪਾਂ ਸਲਫਰ ਪਾ ਦਿੰਦੇ ਹਾਂ, ਬੂਸਟਰ ਪਾ ਦਿੰਦੇ, ਹੋਰ ਪਤਾ ਨਹੀਂ ਕੀ ਕੀ ਰਲਾ ਕੇ ਦੜਾ ਜਿਹਾ ਕਰਕੇ ਆਪਾਂ ਖੇਤ ਦੇ ਵਿੱਚ ਮਾਰਦੇ ਹਾਂ। ਫਿਰ ਉਦੋਂ ਜਦੋਂ ਤੱਕ ਉਹ ਕੰਮ ਕਰਦਾ ਉਦੋਂ ਜਿਹੜਾ ਫਸਲ ਦਾ ਮਤਲਬ ਕਿ ਇੱਕ ਟਾਈਮ ਪੀਰੀਅਡ ਪਹਿਲਾਂ ਹੁੰਦਾ ਜਦੋਂ ਜੜ੍ਹਾਂ ਦਾ ਵਿਕਾਸ ਹੋਣਾ, ਉਹ ਥੋੜ੍ਹਾ ਜਿਹਾ ਅੱਗੇ ਪੈ ਜਾਂਦਾ, ਜਿਹਦੇ ਕਰਕੇ ਆਪਣੀ ਫਸਲ ਜਿਹੜੀ ਆਪਣੀ ਮਤਲਬ ਕਿ ਪਿੱਛੇ ਜਾ ਕੇ ਆਪਾਂ ਕਹਿ ਦਿੰਦੇ ਵੀ ਜਿਹੜਾ ਯਾਰ ਝਾੜ ਮੇਰੇ ਇੰਨਾ ਨਹੀਂ ਆਇਆ, ਵੀ ਤੇਰੇ ਪਤਾ ਨਹੀਂ ਕਿੱਥੋਂ ਆ ਗਿਆ। ਵੀ ਆਪਾਂ ਵੀ ਤਾਂ ਖੇਤੀ ਕਰਦੇ, ਫਿਰ ਅਕਸਰ ਹੀ ਆਪਾਂ ਕਰਦੇ ਕੀ ਆ, ਇੱਕ ਦੂਜੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੇ ਆ ਵੀ ਆਪਾਂ ਕਿਹੜੇ ਜ਼ਿਮੀਂਦਾਰ ਨਹੀਂ, ਆਪਾਂ ਕਿਹੜੇ ਜੱਟ ਨਹੀਂ, ਸਾਨੂੰ ਵੀ ਪਤਾ ਫਸਲ ਦਾ ਇੰਨਾ ਦਾ ਝਾੜ ਆ ਹੀ ਨਹੀਂ ਸਕਦਾ। ਝਾੜ ਡਿਪੈਂਡ ਕਰਦਾ ਫਸਲ ਦੇ ਜਿਹੜੇ ਪਹਿਲੇ 40 ਦਿਨ ਹੁੰਦੇ ਆ। ਪਹਿਲੇ 40 ਦਿਨ ਦੇ ਵਿੱਚ ਜੇ ਆਪਾਂ ਖਾਦ ਖੁਰਾਕ ਦੀ ਜਾਂ ਰੇਹ ਸਪਰੇਅ ਦੀ ਵਧੀਆ ਮੈਨੇਜਮੈਂਟ ਕਰ ਲਈਏ, ਪਾਣੀ ਦੀ ਵਧੀਆ ਮੈਨੇਜਮੈਂਟ ਕਰ ਲਈਏ, ਉੱਥੇ ਜਿਹੜਾ ਆਪਣਾ ਝਾੜ 'ਤੇ ਆਟੋਮੈਟਿਕ ਜਿਹੜਾ ਫਰਕ ਪੈ ਜਾਂਦਾ। ਬਾਕੀ ਚਲੋ ਸਮਝਦਾਰ ਸਾਰੇ ਹੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਜ਼ਿਆਦਾ ਅਕਲ ਆ ਜਾਂ ਕੋਈ ਹੋਰ ਆ, ਸਾਰੇ ਹੀ ਸਮਝਦਾਰ ਆ, ਪਰ ਐਂ ਵੀ ਸਮਝਦਾਰੀ ਮਤਲਬ ਕਿ ਟਾਈਮ ਸਿਰ ਵਰਤ ਲਈਏ ਤਾਂ ਵਧੀਆ ਗੱਲ ਹੈ। ਕਈ ਬੰਦੇ ਸਮਝਦਾਰੀ ਲੇਟ ਵਰਤਦੇ ਆ। ਸੋ ਉਹਨਾਂ ਭਰਾਵਾਂ ਨੂੰ ਆ ਵੀ ਤੁਸੀਂ ਜਿਹੜਾ ਪਾਣੀ ਲਾ ਕੇ 5 ਜਾਂ 7 ਦਿਨ ਬਾਅਦ ਯੂਰੀਆ ਪਾ ਕੇ ਦੇਖਿਓ, ਚਾਹੇ ਤੁਸੀਂ ਟਰਾਇਲ ਕਰ ਲਿਓ ਇਸ ਵਾਰ, ਜੇ ਤੁਹਾਨੂੰ ਨਹੀਂ ਭਰੋਸਾ ਹੈਗਾ ਤੇ ਆਟੋਮੈਟਿਕ ਤੁਹਾਨੂੰ ਅਗਲੀ ਵਾਰ ਪਤਾ ਲੱਗ ਜੂਗਾ ਵੀ ਪ੍ਰੋਪਰ ਜਿਹੜਾ ਵਧੀਆ ਰਿਜ਼ਲਟ ਤੁਹਾਨੂੰ ਕਿੰਨਾ ਕੁ ਘੈਂਟ ਮਿਲਦਾ। ਬੇਸ਼ੱਕ ਤੁਸੀਂ ਸੰਕੋਰ ਖੇਤ ਦੇ ਵਿੱਚ ਪਾਉਣੀ ਜਾਂ ਨਹੀਂ ਪਾਉਣੀ। ਬਾਕੀ ਸੰਕੋਰ ਤੋਂ ਜੇ ਆਪਾਂ ਗੱਲ ਕਰੀਏ, ਹੁਣ ਬਹੁਤ ਵੀਡੀਓ ਦੇਖੀਆਂ, ਕਈ ਬੰਦੇ ਕਹਿੰਦੇ ਵੀ ਬਾਈ ਕਿਸੇ ਦੇ ਮਗਰ ਲੱਗ ਕੇ ਸੰਕੋਰ ਨਾ ਪਾਓ ਜਾਂ 100 ਗ੍ਰਾਮ ਤੋਂ ਵੱਧ ਨਾ ਕਰੋ ਜਾਂ 150 ਗ੍ਰਾਮ ਤੋਂ ਵੱਧ ਨਾ ਪਾਓ। ਦੇਖੋ, ਉਹ ਬੰਦੇ ਉਹ ਆ ਵੀ ਜਿਨ੍ਹਾਂ ਨੇ ਸੰਕੋਰ 'ਤੇ ਰਿਜ਼ਲਟ ਨਹੀਂ ਲਿਆ, ਮੁੜ ਕੇ ਸੰਕੋਰ ਜਾਂ ਉਹਨਾਂ ਨੂੰ ਕੰਪਨੀਆਂ ਕਹਿੰਦੀਆਂ ਵੀ ਤੁਸੀਂ ਘੱਟ ਡੋਜ਼ ਪਵਾਓ ਜਾਂ ਵੱਧ ਡੋਜ਼ ਪਵਾ ਕੇ ਜਿਹੜਾ ਸੰਕੋਰ ਦਾ ਨੁਕਸਾਨ ਕਰਾਓ, ਕਿਉਂਕਿ ਸੰਕੋਰ ਇਹੋ ਜਿਹੀ ਦਵਾਈ ਹੈ ਸਾਡੇ ਏਰੀਏ ਵਿੱਚ ਇਹਨੇ ਜਿਹੜੀਆਂ ਬਾਕੀ ਦੀਆਂ ਦਵਾਈਆਂ ਵਿਕਣੀਆਂ ਬੰਦ ਕਰਤੀਆਂ। ਕਿਉਂਕਿ ਪ੍ਰੋਪਰ ਜੇ ਆਪਾਂ ਨੂੰ ਡੋਜ਼ ਦਾ ਪਤਾ ਲੱਗ ਗਿਆ, ਪ੍ਰੋਪਰ ਵਧੀਆ ਢੰਗ ਦਾ ਪਤਾ ਲੱਗ ਗਿਆ, ਤਾਂ ਉੱਥੇ ਇਹ ਰਿਜ਼ਲਟ ਇੰਨਾ ਕੁ ਘੈਂਟ ਦਿੰਦੀ ਹੈ ਵੀ ਸਾਡੇ ਖੇਤਾਂ ਦੇ ਵਿੱਚ ਇੰਨਾ ਕੁ ਗੁੱਲੀ ਡੰਡਾ ਸੀ ਵੀ ਆਪਾਂ ਜਦੋਂ ਐਕਸਲ ਆਈ ਸੀ, ਐਕਸਲ ਬਹੁਤ ਮਸ਼ਹੂਰ ਹੋਈ, ਐਕਸਲ ਦੇ ਦੋ ਦੋ ਡੱਬੇ ਵੀ ਪਾ ਕੇ ਆਪਾਂ ਕਰੇ, ਕੋਈ ਕੰਮ ਨਹੀਂ। ਲੀਡਰ ਕਰਕੇ ਦੇਖੀ, ਕੋਈ ਕੰਮ ਨਹੀਂ। ਸਾਰੀਆਂ ਦਵਾਈਆਂ ਆਪਾਂ ਕਰਕੇ ਦੇਖ ਲਈ। ਜਦੋਂ ਤੋਂ ਹੁਣ 5-6 ਸਾਲ ਤੋਂ ਸੰਕੋਰ ਵਰਤਣੀ ਸ਼ੁਰੂ ਕਰੀ ਹੈ, ਜਿਹੜਾ ਗੁੱਲੀ ਡੰਡੇ ਦਾ ਬੀਜ ਨਾਸ਼ ਆਪਣੇ ਖੇਤਾਂ ਦੇ ਵਿੱਚ ਸੰਕੋਰ ਨੇ ਕਰਿਆ। ਪਰ ਆਪਣਾ ਜਿਹੜਾ ਤਰੀਕਾ ਉਹ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਦੱਸਿਆ, ਜਾ ਕੇ ਤੁਸੀਂ ਦੇਖ ਲਿਓ। ਤੇ ਬਾਕੀ ਜਿਹੜੇ ਬੰਦੇ ਕਹਿੰਦੇ ਆ ਵੀ 100 ਗ੍ਰਾਮ ਸਪਰੇਅ ਕਰ ਦਿਓ ਜਾਂ 80 ਗ੍ਰਾਮ, ਸੰਕੋਰ ਭੁੱਲ ਕੇ ਵੀ ਕਦੇ ਸਪਰੇਅ ਦੇ ਵਿੱਚ ਨਹੀਂ ਪਾਉਣੀ ਹੈਗੀ। ਸਪਰੇਅ ਦੇ ਵਿੱਚ ਇੰਨਾ ਕੁ ਨੁਕਸਾਨ ਕਰਦੀ ਵੀ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡੇ ਦਾ ਸਫਾਇਆ ਕਰਨਾ ਹੀ ਕਰਨਾ, ਨਾਲ ਤੁਹਾਡੇ ਕਣਕ ਦਾ ਵੀ ਹੋ ਜਾਣਾ, ਮੁੜ ਕੇ ਤੁਸੀਂ ਮੁੱਲ ਲੈਣ ਜੋਗੇ ਕਰ ਦੂਗੀ ਕਣਕ ਤੁਹਾਨੂੰ। ਸਪਰੇਅ ਭੁੱਲ ਕੇ ਨਹੀਂ ਕਰਨੀ ਸੰਕੋਰ ਦੀ। 250 ਗ੍ਰਾਮ ਜਿਹੜੀ ਆਪਾਂ ਪ੍ਰੋਪਰ ਡੋਜ਼ ਵਰਤਦੇ ਹਾਂ, ਉਹ ਰੇਹ ਦੇ ਵਿੱਚ ਰਲਾ ਕੇ ਵਰਤਦੇ ਹਾਂ ਔਰ ਪਾਣੀ ਲਾਉਣ ਤੋਂ 3 ਜਾਂ 4 ਦਿਨ ਬਾਅਦ ਪਾਉਂਦੇ ਹਾਂ ਸੰਕੋਰ। ਤੇ ਬਾਕੀ ਜੇ ਤੁਹਾਡੇ ਵਾਹਣ ਰੇਤਲੇ ਆ, ਉੱਥੇ ਤੁਸੀਂ ਜਿਹੜੀ 50 ਗ੍ਰਾਮ ਸੰਕੋਰ ਘਟਾ ਸਕਦੇ ਹੋ, ਉੱਥੇ ਤੁਸੀਂ 200 ਗ੍ਰਾਮ ਪਾ ਸਕਦੇ ਆ। ਜੇ ਤੁਹਾਡੇ ਵਾਹਣ ਦਰਮਿਆਨੇ ਆ ਜਾਂ ਡਾਕਰ ਆ, ਉੱਥੇ ਤੁਸੀਂ 250 ਗ੍ਰਾਮ ਤੋਂ ਘੱਟ ਨਹੀਂ ਪਾਉਣੀ ਔਰ ਰੇਹ 'ਚ ਚੰਗੀ ਤਰ੍ਹਾਂ ਰਲਾਉਣੀ ਆ। ਦੂਜਾ ਆਪਾਂ ਡੀਜ਼ਲ ਜ਼ਰੂਰ ਲਾਉਣਾ ਇਹਨੂੰ, ਕਿਉਂਕਿ ਡੀਜ਼ਲ ਦੇ ਨਾਲ ਇੱਕ ਤਾਂ ਪ੍ਰੋਪਰ ਜਿਹੜੀ ਹਰੇਕ ਦਾਣੇ ਦਾਣੇ ਨੂੰ ਜਿਹੜੀ ਦਵਾਈ ਲੱਗ ਜਾਂਦੀ ਆ, ਤੇ ਦੂਜਾ ਥੋੜ੍ਹਾ ਡੀਜ਼ਲ ਐਂ ਵੀ ਜਦੋਂ ਗਿੱਲੇ ਦੇ ਵਿੱਚ ਗਿਰਦੀ ਆ, ਥੋੜ੍ਹਾ ਜਿਹਾ ਫੈਲਦਾ ਵੀ ਆ ਤੇ ਆਪਾਂ ਨੂੰ ਡਬਲ ਜਿਹੜਾ ਫਾਇਦਾ ਹੋ ਜਾਂਦਾ। ਬਾਕੀ ਮੇਰਾ ਵੀਰ ਵੀਡੀਓ ਹੋ ਜਾਣੀ ਲੰਬੀ, ਅਗਲੀ ਵੀਡੀਓ 'ਚ ਆਪਾਂ ਦਿਖਾਉਣੀ ਤੁਹਾਨੂੰ ਕਣਕ ਜਿਹੜੀ ਪਾਣੀ ਦੇ ਵਿੱਚ ਬੀਜੀ ਸੀਗੀ, ਉਹ ਕਰਾਂਗੇ ਆਪਾਂ ਅਪਲੋਡ ਇੱਕ ਦੋ ਦਿਨ ਦੇ ਵਿੱਚ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.